ਆਹ ਦੇਖੋ ਬਾਈ ਸਾਹਿਬ, ਅੰਬ ਲੱਗੇ ਅੰਬ। ਪਾਰੇ ਨੂੰ ਕਿੰਨੇ ਲੱਗੇ ਸੀਗੇ? 25 30 ਸੀ ਮੈਨੂੰ, ਹਨਾ? ਤੇਰ ਕੀ ਤਾਂ ਲੋੜਾ ਹੀ ਆਇਆ ਪਿਆ। ਲੈ ਇੱਥੋਂ ਫੜ ਕੇ ਬਣਾ ਲਾ।
ਓਹੋ।
ਇਹਦੇ ਵਿੱਚ ਜਿਵੇਂ ਆਹ ਦੇ ਨਾ ਆਹ ਥਾਂ ਹੈ, ਆਹ ਲੈ ਕੇ ਜਿੱਥੇ ਇੱਕ ਇੱਧਰ ਖੁੱਭ ਜਾਗੇ ਭੈਣੇ, ਖੁੱਡਾ ਖਾਡਾ ਚੂਹਿਆਂ ਦੀਆਂ। ਉਸ ਤਾਂ ਉਹ ਪਰੇ ਨੂੰ ਹੋਰ ਵਧਾ ਦਿੰਨੇ ਆ, ਹਨਾ? ਉਸ ਇਹਦੇ ਵਿੱਚ ਲਾ ਦਿੰਨੇ ਆ।
ਆਹ ਘਾਹ ਜਿਹਾ ਪਟਾ ਕੇ, ਹਾਂ।
ਕੱਟੀ ਨਾ ਇਹਨੂੰ, ਤੂੰ ਮੇਰੇ ਕੋਲੇ ਫੜਾ ਦੇ, ਮੈਂ ਇੱਧਰ ਹੋਰ ਬਣਾ ਲੂੰਗਾ ਇਹਦੇ। ਦੂਜੀ ਗੱਲ ਤਾਂ ਗਿੱਲੇ ਵਾਹਣ ਚ ਤਾਂ ਬੜੇ ਨਾ ਐੜਾ ਚੱਕ।
ਦੂਜੀ ਛੋਲੀ ਪਤਾ ਨਹੀਂ ਕਿੱਥੇ ਰਹਿ ਗਈ। ਲੈ ਫੜ ਤੂੰ ਪਹਿਲਾਂ ਆਪਦੀ, ਮੈਂ ਫਿਰ।
ਇੱਥੇ ਹੀ ਆ, ਕੋਈ ਨਹੀਂ, ਕੱਢ ਲਈ ਹੌਲੀ ਹੌਲੀ। ਜੇ ਤੈਨੂੰ ਮੈਂ ਕਹੀ ਨਾ ਵੀ ਚੱਪਲੀਆਂ ਲਾਹ ਦੇ, ਚੱਪਲੀਆਂ ਲਾਹ ਦੇ, ਤੂੰ ਕਿਹੜਾ ਆਖੇ ਲੱਗਦੀ ਐ? ਨਾਲ ਲਾਏ ਆ ਬਾਈ ਕੇਲੇ। ਇੱਥੇ ਜਿਹੀ ਆ, ਇੱਥੇ ਹੀ ਆ। ਉਹ ਪਰੇ ਜਿਹੇ ਨੂੰ ਵੀ ਗਈ ਸੀ, ਪਰੇ ਪਏ ਇੱਧਰ ਨੂੰ ਪਹਿਲੇ ਵਾਹ ਦੇ ਨਾਲ ਹੀ।
ਮੈਂ ਇੱਥੇ ਲਾ ਗਈ ਸੀ।
ਫਿਰ ਇੱਥੇ ਹੀ ਆ, ਔਰ ਇੰਨੇ ਕੁ ਥਾਂ 'ਚ ਹੀ ਇੱਥੇ ਦੇ ਲਾ ਕਲੋਲਾ ਹੁਣ। ਹਾਂ, ਤੇ ਤੈਨੂੰ ਇੱਥੋਂ ਕਹਿੰਦੇ ਵੀ ਤੂੰ ਚਪਲੀਆਂ ਲਾਹ ਦੇ, ਚਪਲੀਆਂ ਲਾਹ ਕੇ ਫੇਰ ਵੜੀਂ, ਨਹੀਂ ਅਖੇ ਘਾਹ ਤੇ ਖੜ ਜੂੰਗੀ। ਲੈ ਦੱਸ, ਪਾਣੀ 'ਚ ਵੀ ਕਿਤੇ ਭਾਣਾ ਚਪਲੀ ਪਾ ਕੇ ਖੜਿਆ ਬੰਦਾ ਜਾਂ ਜੁੱਤੀ ਪਾ ਕੇ। ਹੁਣ ਚਪਲੀਆਂ ਗਵਾਚ ਗਈਆਂ, ਭਾਲੀ ਚੱਲ।
ਖੜੀ ਮੈਂ ਆਉਂਦੇ ਲੱਗੀ ਫਿਰਦੀ।
ਤੂੜੀ ਤਾਂ ਬਣਾ ਲਈ ਇਹਨਾਂ ਨੇ ਸਾਰੀ। ਮੈਂ ਕਿਹਾ ਤੂੜੀ ਤਾਂ ਇਹਨਾਂ ਨੇ ਲਈ ਬਣਾ ਸਾਰੀ।
ਹੁਣ ਕਿਵੇਂ ਡਰਮ ਚ ਕਣਕ ਨੂੰ ਪਾਉਣਾ ਹੈ?
ਹਾਂ, ਕਮਾਦ ਤਾਂ ਇਹ ਪਾਣੀ ਨਾਲ ਸਾਰਾ ਹਰਾ ਹੋ ਜਾਣਾ। ਤੇ ਇਉਂ ਕਰਾਂਗੇ ਤੇ ਇਹਦੇ ਵਿੱਚ ਪੱਟ ਕੇ ਨਾ ਦੂਜੇ ਨਾਲ ਕਸੀਏ ਨਾ,
ਇੱਕ ਦਿਹਾੜੀਆਂ ਲਾ ਲਓ।
ਤੇ ਦਿਹਾੜੀਆਂ ਲਾ ਕੇ ਜਿੱਥੇ ਮਤਲਬ ਹੋਇਆ ਦੋ,
ਆਟਾ ਆ ਗਿਆ ਪਟਾ ਕੇ ਜਿਹੜਾ ਖੱਬਲ ਆ।
ਆਹੋ ਵੀ ਉਹਨੂੰ ਖੱਬਲ ਜਿਹਨੂੰ ਵੱਢ ਕੇ ਇਹਦੇ ਵਿੱਚ ਗੰਨੇ ਠੋਕ ਦੇ, ਇਹਦੇ 'ਚ ਵੀ ਆ ਭੂਰੇ ਹੋਣ ਵਾਲੇ 'ਚ ਵੀ, ਇਹਦੇ 'ਚ ਵੀ ਲਾ ਦੇ ਜਿਹੜੇ ਕਿਤੇ ਬਿਰਲਾ ਵਾ ਥਾਂ।
ਹਾਂ ਹਾਂ, ਇਹ ਉਹਨਾਂ ਨੂੰ ਕਹਿੰਦੇ ਵੀ ਇੰਨੇ ਨਹੀਂ ਲੱਗਣੇ।
ਹਾਂ, ਸੌਂਫ ਆਏ ਸੀ ਵੱਢਣ, ਸੌਂਫ ਸੁੱਖ ਨਾਲ। ਮੈਂ ਕਿਹਾ ਸੌਂਫ ਆਏ ਸੀ ਵੱਢਣ, ਸੌਂਫ ਸੁੱਖ ਨਾਲ ਪਹਿਲਾਂ ਹੀ ਵੱਢੀ ਪਈ ਸੀ। ਆਹ ਮੂੰਗੀ ਆ ਇਹਨਾਂ ਦੀ। ਹਾਂ, ਸਰੋਂ ਦਾ ਕੱਢ ਲਈ ਇਹਨਾਂ ਨੇ, ਸਰਾਂ ਪਿਆ ਉਵੇਂ ਇਹਨਾਂ ਦਾ, ਉਹ ਕੱਢ ਲਈ। ਮੈਂ ਕਿਹਾ ਇੱਧਰ ਇਹ ਤਾਂ ਉਹੀ ਸੁੱਟਿਆ ਇਹਨਾਂ ਦਾ ਫੂਸੜ ਜਿਹਾ, ਇੱਥੇ ਅੱਗ ਲਾਉਣਗੇ ਇਹਨੂੰ। ਆਹ ਦੇ ਅਮਰੂਦ, ਇਹਨਾਂ ਨੂੰ ਹੁਣੇ ਤੋਂ ਪਾਣੀ ਪਾਉਣ ਲੱਗਣ ਤਾਂ ਜਾ ਕੇ ਇਹ ਬਣਨੇ ਅਮਰੂਦ। ਖੇਤ ਆਏ ਆ ਬਾਈ ਆਪਦੇ ਖੇਤ, ਫਿਰ ਦਿੰਨੇ ਆ ਗੇੜਾ ਸ਼ੇੜਾ। ਚੱਕ ਲਾ ਪਾਲਾ ਦੂਜਾ।
ਇਹ ਨਾ ਆਪਾਂ ਉਹ ਕਹ ਦੂਜਾ ਰੱਖਦੀ ਉਹਨਾਂ ਨੇ ਵੀ ਜੇ ਲੈ ਕੇ ਚੱਕੀ ਹਨਾ।
ਵੀ ਆਹ ਪਈ ਆ ਵੱਢੀ ਕਹਿੰਦੇ ਹੋਣੇ ਆ।
ਹਾਂ, ਪਹਿਲਾਂ ਤਾਂ ਮੈਂ ਕਿਹਾ ਪਹਿਲੇ ਟੋਕਰਾ ਜਿਹਾ ਵਾ ਕਿਤੇ, ਮੈਂ ਕਿਹਾ ਸਾੜਿਆ ਨਾ ਹੋਵੇ, ਮੈਂ ਟੋਕ ਕੇ ਦੇਖੀ।
ਉਹ ਕਰਾਂਗੇ, ਉਹਨੂੰ ਪੁੱਛ ਲਾਂਗੇ ਵੀ ਜਿੰਨੇ ਕੁ ਤਾਂ ਸਾਡੇ ਲੱਗ ਗਏ ਲੱਗ ਗਏ ਤੇ ਬਾਕੀ ਉਹਨੂੰ ਵੇਚ ਦਿਆਂਗੇ, ਹਨਾ।
ਹਾਂ, ਇਹ ਰੇਹੜੀ ਵਾਲੇ ਆਹ ਤਾਂ ਮੇੜਾ ਜਿਹਾ ਵੱਢ ਲਿਆ ਇਹਨਾਂ ਨੇ ਹੈ।
ਹਾਂ, ਨਹੀਂ ਨਹੀਂ, ਪਿਆ ਹੀ ਆ, ਵੱਢਿਆ ਕਿੱਥੇ ਆ, ਪਿਆ ਵਿੱਚ ਇੱਧਰ ਨੂੰ। ਇੰਨੇ ਹੈਗੇ ਆ ਇਹ ਵਿਹੜੇ ਵਾਲੇ ਵੱਢ।
ਆਹ ਵੀ ਜੇ ਲਾਉਣੇ ਆ ਤਾਂ ਲਾ ਲੈਣ।
ਹੁਣ ਪਹਿਲਾਂ ਤਾਂ ਉੱਧਰ ਜਾ ਆਈਏ, ਕੱਲ੍ਹ ਨੂੰ ਜਾ ਕੇ 2 ਦਿਨਾਂ 'ਚ ਨਾ 2 ਰਾਤਾਂ ਰਹਿਣੀਆਂ, ਵੱਧ ਤੋਂ ਵੱਧ ਤੀਜੀ ਨਹੀਂ ਰਹਿਣਾ।